ਮੇਰਾ ਨਾਂ ਲੈ ਕੇ ਚੈਲੰਜ ਕੀਤਾ ਸੀ ਕਿ ਪੰਜਾਬ ਦੇ ਮੁੱਦੇ ਤੇ ਤੇ SYL ਦੇ ਮੁੱਦੇ ਤੇ ਮੈਂ ਸਿੱਧਾ debate ਕਰਨ ਨੂੰ ਤਿਆਰ ਹਾਂ। ਅਸੀਂ ਉਹਨਾਂ ਦਾ ਚੈਲੰਜ ਐਕਸੈਪਟ ਕੀਤਾ ਤੇ ਉਹਨਾਂ ਨੇ, ਅਸੀਂ ਕਿਹਾ ਕਿ ਅਸੀਂ 10 ਤਰੀਕ ਨੂੰ ਹੀ ਆ ਜਾਂਦੇ ਹਾਂ ਤੁਹਾਡੇ ਘਰੇ। ਮੈਨੂੰ ਉਮੀਦ ਸੀ ਕਿ ਮੁੱਖ ਮੰਤਰੀ 'ਚ ਦਮ ਹੋਊਗਾ, ਕਿਉਂਕਿ ਉਹਨੇ ਚੈਲੰਜ ਕੀਤਾ ਕਿ ਆਪਣੀ debate ਕਰ ਸਕੇ, ਪਰ ਬੜੇ ਅਫਸੋਸ ਨਾਲ ਕਹਿਣਾ ਪੈਂਦਾ, ਉਹਨੇ ਆਪਣੀ ਪੁਲਿਸ ਰਾਹੀਂ ਸਾਨੂੰ ਰੋਕ ਲਿਆ। ਇੱਥੇ ਬੈਰੀਕੇਡ ਲਾ ਕੇ ਸਾਨੂੰ ਅੱਗੇ ਉਹ ਕੋਠੀ ਤਰਫ ਜਾਣ ਨਹੀਂ ਦਿੱਤਾ ਜਾ ਰਿਹਾ। ਮੁੱਖ ਮੰਤਰੀ ਜੀ, ਸਾਡਾ ਨਿਸ਼ਾਨਾ ਕੋਈ ਤੁਹਾਡੀ ਕੋਠੀ ਘਿਰਾਓ ਕਰਨ ਦਾ ਨਹੀਂ। ਅਸੀਂ ਅਮਨ ਸ਼ਾਂਤੀ ਨਾਲ ਕੱਲੀ ਸ਼੍ਰੋਮਣੀ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ, ਹਲਕਾ ਇੰਚਾਰਜ, ਉਹਨਾਂ ਨੂੰ ਇਕੱਲੇ ਲੈ ਕੇ ਤੁਹਾਡੇ ਕੋਲੇ ਆ ਰਹੇ ਹਾਂ। ਮੈਂ ਇੱਥੇ DSP ਜੋ ਹੈ ਉਹਨਾਂ ਨੂੰ ਰਿਕੁਐਸਟ ਕੀਤੀ ਹੈ ਕਿ ਤੁਸੀਂ ਸਾਨੂੰ ਰੋਕਿਆ ਕਿਉਂ? ਉਹਨਾਂ ਨੇ ਮੈਨੂੰ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਦੇ ਆਦੇਸ਼ ਕਰਕੇ ਅਸੀਂ ਤੁਹਾਨੂੰ ਇੱਥੋਂ ਅੱਗੇ ਨਹੀਂ ਜਾਣ ਦਿੰਦੇ। ਬੜੀ ਦੁੱਖ ਦੀ ਗੱਲ ਹੈ, ਕਿਹਾ ਕੁਛ ਤੇ ਹੁਣ ਮੁੱਕਰ ਗਿਆ ਮੁੱਖ ਮੰਤਰੀ। ਅੱਜ ਕਿੱਥੇ ਪਤਾ ਲੱਗਿਆ ਕਿੱਥੇ ਗਏ ਹੈ? ਮੱਧ ਪ੍ਰਦੇਸ਼ ਭੱਜ ਗਏ। ਮੈਂ ਹੈਰਾਨ ਹੈ, ਮੁੱਖ ਮੰਤਰੀ ਨੂੰ ਪੰਜਾਬ ਦੇ ਮੁੱਦੇ ਦਾ ਮਤਲਬ ਪਿਆਰੇ ਨਹੀਂ ਹੈ ਕਿ ਮੱਧ ਪ੍ਰਦੇਸ਼ ਭੱਜ ਗਿਆ ਡਰਦਾ। ਮੈਂ ਪਹਿਲੇ ਵੀ ਕਿਹਾ ਸੀ, ਕੇਜਰੀਵਾਲ ਤੋਂ ਪੁੱਛ ਲਿਆ ਚੈਲੰਜ ਕਰਨ ਤੋਂ ਪਹਿਲੇ, ਤੇ ਮੈਨੂੰ ਲੱਗਦਾ ਕੇਜਰੀਵਾਲ ਨੇ ਦਬਕਾ ਮਾਰਿਆ ਕਿ ਤੂੰ ਪੰਗਾ ਕਿਉਂ ਲਈ ਜਾਂਦਾ। ਤੇ ਅੱਜ ਕੇਜਰੀਵਾਲ ਨੂੰ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਕੇਜਰੀਵਾਲ ਇਹਨੂੰ, ਮੁੱਖ ਮੰਤਰੀ ਨੂੰ ਆਪਣਾ ਡਰਾਈਵਰ ਸਮਝਦਾ ਹੈ, ਜਿੱਥੇ ਚਾਹੁੰਦਾ ਹੈ ਮੁੱਖ ਮੰਤਰੀ ਪੰਜਾਬ ਆਪਣਾ ਹਵਾਈ ਜਹਾਜ਼ ਲੈ ਕੇ ਉੱਥੇ ਚਲੇ ਜਾਂਦਾ ਉਹਨੂੰ ਲੈ ਕੇ। ਅੱਜ ਪਤਾ ਲੱਗਿਆ, ਮੈਨੂੰ ਸਿਕਿਉਰਿਟੀ ਨੇ ਦੱਸਿਆ ਕਿ ਮੁੱਖ ਮੰਤਰੀ ਡਰਦਾ ਭੱਜ ਗਿਆ ਤੇ ਕੇਜਰੀਵਾਲ ਨੂੰ ਲੈ ਕੇ ਮੱਧ ਪ੍ਰਦੇਸ਼ ਚਲਾ ਗਿਆ।
ਬੜੀ ਹੈਰਾਨੀ ਦੀ ਗੱਲ ਹੈ ਕਿ ਪੰਜਾਬ ਦੇ ਮੁੱਦੇ ਉਹਨੂੰ ਹੁਣ ਕਿੱਧਰ ਗਏ? ਕੱਲਾ ਡਰਾਮਾ ਹੀ ਕਰ ਰਿਹਾ ਸੀ। ਇਹਦੇ ਦਿਲ 'ਚ ਕੋਈ ਪੰਜਾਬ ਪ੍ਰਤੀ, ਨਾ ਕੇਜਰੀਵਾਲ ਦੇ ਦਿਲ 'ਚ ਪੰਜਾਬ ਪ੍ਰਤੀ ਹੈ ਤੇ ਨਾ ਆਪਣੇ ਮੁੱਖ ਮੰਤਰੀ ਦੇ ਦਿਲ 'ਚ ਕੋਈ ਪੰਜਾਬ ਪ੍ਰਤੀ ਕੋਈ ਦਰਦ ਹੈ। ਸੋ ਅੱਜ ਕਲੀਅਰ ਹੈ ਕਿ ਮੁੱਖ ਮੰਤਰੀ ਡਰ ਕੇ ਭੱਜ ਗਿਆ। ਅਸੀਂ ਕਿਉਂਕਿ ਉਹ ਚਲਾ ਗਿਆ, ਅਸੀਂ ਇੱਥੇ ਸਾਡੀ ਸੀਨੀਅਰ ਲੀਡਰਸ਼ਿਪ ਜਿਹੜੀ ਆਈ ਸੀ ਉਹਨਾਂ ਨਾਲ debate ਕਰਨ ਵਾਸਤੇ, ਅਸੀਂ ਦੱਸਾਂਗੇ ਮੀਡੀਆ ਨੂੰ, ਕਿਉਂਕਿ ਉਹ ਉਹਦੀ ਕੁਰਸੀ ਰੱਖੀ ਸੀ, ਉਹ ਤਾਂ ਆਇਆ ਨਹੀਂ, ਕਿ ਪੰਜਾਬ ਦੇ ਅਸਲੀ ਮੁੱਦੇ ਕੀ ਹੈ ਤੇ ਮੁੱਖ ਮੰਤਰੀ ਕੇਜਰੀਵਾਲ ਤੇ ਉਹਦੀ ਸਰਕਾਰ ਨੇ ਕਿਵੇਂ ਤਬਾਹ ਕੀਤਾ ਹੈ। ਅੱਜ ਸਮੁੱਚੀ ਮੀਡੀਆ ਨੂੰ ਅੱਜ ਅਸੀਂ ਜਾਣੂ ਕਰਾਵਾਂਗੇ। ਇਹਦੇ ਬਾਅਦ ਇੱਕ ਇੱਕ ਕਰਕੇ ਸਾਡੇ ਸੀਨੀਅਰ ਲੀਡਰਸ਼ਿਪ ਇਹਦੇ ਬਾਰੇ ਗੱਲ ਕਰਨਗੇ।